ਸਤਿ ਸ਼੍ਰੀ ਅਕਾਲ ਜੀ। ਸਿਟੀ ਲਾਈਵ ਦੀ ਟੀਮ ਇਸ ਸਮੇਂ ਪਹੁੰਚੀ ਹੋਈ ਹੈ ਤਹਿਸੀਲ nabha, ਪਿੰਡ ਘਮਰੌਦਾ। ਜੇਕਰ ਆਪਾਂ ਪਿੰਡ ਘਮਰੌਦਾ ਦੀ ਗੱਲ ਕਰੀਏ ਤਾਂ ਪਿੰਡ ਘਮਰੌਦਾ ਪੈਂਦਾ ਆ ਦਿਹਾਤੀ ਪਟਿਆਲੇ ਦੇ ਵਿੱਚ, ਔਰ ਜੇਕਰ ਇੱਥੋਂ ਦੇ MLA ਦੀ ਗੱਲ ਕਰੀਏ ਤਾਂ ਮੌਜੂਦਾ MLA ਨੇ ਡਾਕਟਰ ਬਲਵੀਰ ਸਿੰਘ। ਪਿੰਡ ਘਮਰੌਦਾ ਨੂੰ ਜਦੋਂ ਆਪਾਂ ਮੇਨ ਰੋਡ ਦੇ ਉੱਤੋਂ ਪਿੰਡ ਦੇ ਉੱਤੇ ਐਂਟਰੀ ਕਰਦੇ ਹਾਂ ਤਾਂ ਆਪਾਂ ਦੇਖ ਸਕਦੇ ਹਾਂ ਕਿ ਪਿੰਡ ਘਮਰੌਦਾ ਦੇ ਵਿਕਾਸ ਕੰਮਾਂ ਦੇ ਇਸ ਸਮੇਂ ਦੇ ਕੀ ਹਾਲਾਤ ਨੇ। ਇਸ ਸਮੇਂ ਦੇ ਜੇਕਰ ਗੱਲ ਕੀਤੀ ਜਾਵੇ ਤਾਂ ਆਪਾਂ ਦੇਖ ਸਕਦੇ ਹਾਂ ਕਿ ਨਾਲੀਆਂ ਦੇ ਵਿੱਚ ਪਾਣੀ ਤਾਂ ਚਲੋ ਖੜਾ ਹੀ ਹੈ, ਪਰ ਪਿੰਡ ਘਮਰੌਦਾ ਦੇ ਜੇਕਰ ਆਪਾਂ ਗੱਲ ਕਰੀਏ, ਇਸ ਨਾਲੀ ਦੇ ਉੱਤੇ ਜੋ ਹਲਕੀ ਜਿਹੀ ਇੱਕ ਪੰਚਾਇਤ ਵੱਲੋਂ ਪੁਲੀ ਬਣਾਈ ਜਾਂਦੀ ਹੈ, ਹਨਾ, ਜਿਸ ਦੇ ਨਾਲ ਜਿਹੜਾ ਪਾਣੀ ਆ ਆਰ ਪਾਰ ਹੋ ਜਾਵੇ। ਆਪਾਂ ਦੇਖ ਸਕਦੇ ਹਾਂ ਕਿ ਇਸ ਦੇ ਹਾਲਾਤ ਕਿਹੋ ਜਿਹੇ ਨੇ। ਔਰ ਗੱਲ ਕਰੀਏ ਇਸ ਸਮੇਂ ਦੀ ਤਾਂ ਜਦੋਂ ਵੀ ਇੱਥੋਂ ਕੋਈ ਸਾਧਨ ਲੰਘਦਾ ਹੋਏਗਾ ਤਾਂ ਉਹ ਸਾਧਨ ਇਸ ਪੁਲੀ ਦੀ ਹਾਲਾਤ ਹੋਰ ਖਸਤਾ ਕਰਦਾ ਹੋਏਗਾ। ਚਿੰਤਾ ਦਾ ਵਿਸ਼ਾ ਆ ਕਿ ਅੱਜ ਪਿੰਡਾਂ ਦੇ ਜਿਹੜੇ ਕੰਮਕਾਰ ਨੇ ਉਹ ਠੱਪ ਹੋਏ ਪਏ ਨੇ ਤੇ ਪਿੰਡ ਵਾਸੀ ਮਜਬੂਰ ਹੋਏ ਪਏ ਨੇ ਇਹਨਾਂ ਹਾਲਾਤਾਂ ਦੇ ਵਿੱਚ ਰਹਿਣ ਲਈ।